ਇਸ਼ਕ ਦਾ ਭੂਤ ਸਵਾਰ ਏ, ਇਸ਼ਕ ਕਰਨਾ ਚਾਹੁੰਦਾ ਬਸ ਇਸ਼ਕ ਇਸ਼ਕ। ਨਾ ਇਹ ਹੋਵੇ ਨਾ ਬੇਟਾ ਹੋਵੇ, ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ, ਨਾ ਬੇਟੇ ਦਾ ਬਣਦਾ, ਨਾ ਬੇਟੀਆਂ ਦਾ ਬਣਦਾ, ਨਾ ਮੇਰਾ ਬਣਦਾ। ਕਹਿੰਦਾ ਅਮਨ ਹੀ ਅਮਨ ਹੋਵੇ ਬਸ। ਘਰੇ ਲੈ ਆਉਂਦਾ ਸੀ ਸ਼ਰੇਆਮ। ਤੇ ਮੈਨੂੰ ਆਂਢ ਗੁਆਂਢ ਨੇ ਦੱਸਿਆ ਵੀ ਤੇਰਾ ਬੰਦਾ ਘਰੇ ਜਨਾਨੀ ਲਿਆਂਦਾ ਤੇ ਇੰਨੇ ਇੰਨੇ ਢਾਈ ਢਾਈ ਘੰਟੇ ਵਿੱਚ ਰੱਖਦਾ ਹੈ, ਡੇਢ ਬੂਹਾ ਲਾ ਲੈਂਦਾ ਹੈ। ਤੁਹਾਨੂੰ ਮਿਲ ਕੇ ਆਏ ਨੇ, ਨਸ਼ਾ ਪੱਤਾ ਕੀਤਾ ਸੀ ਫੁੱਲ, ਕੈਪਸੂਲ ਘਰੋਂ ਮੇਰੇ ਸਾਹਮਣੇ ਖਾ ਤੇ ਗਿਆ, ਪੋਸਤ ਖਾ ਤੇ ਗਿਆ, ਸ਼ਰਾਬ ਰੱਜ ਕੇ ਪੀ ਤੇ ਗਿਆ। ਫਿਰ ਉੱਧਰੋਂ ਵੀ ਗੰਦ ਪਿੱਲ ਖਾ ਕੇ, ਗੰਦ ਪਿੱਲ ਉਹਦੇ ਨਾਲ ਕਰਕੇ ਫਿਰ ਮੇਰੇ ਕੋਲ ਆਇਆ। ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤੇ ਮੈਂ ਭੱਜ ਕੇ ਇਹ ਕੋਠੇ ਤੇ ਗਿਆ ਰਾੜ ਲੈਣ। ਰਾੜ ਨੇ ਮੇਰੇ ਮਾਰਨ ਲਈ ਸਾਂਭ ਕੇ ਰੱਖਿਆ। ਇਸ ਟਾਈਮ ਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ। ਹਾਂਜੀ, ਕਹਿੰਦਾ ਮੈਂ ਤੈਨੂੰ ਵੱਢਣਾ ਟੁੱਕਣਾ ਮਾਰਨਾ।
ਮਾਮਲਾ Firozpur ਦਾ ਹੈ, ਜਿੱਥੇ ਨਜਾਇਜ਼ ਸੰਬੰਧਾਂ ਦਾ ਵਿਰੋਧ ਕਰਨ ਤੇ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਲੋਹੇ ਦੇ ਰਾੜ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਘਟਨਾ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ। ਪੀੜਤ ਪਤਨੀ ਦੇ ਇਲਜ਼ਾਮ ਹਨ ਕਿ ਉਸਦੇ ਬੱਚੇ ਜਵਾਨ ਨੇ, ਲੇਕਿਨ ਉਸਦੇ ਪਤੀ ਦੇ ਸਿਰ ਤੇ ਇਸ਼ਕ ਦਾ ਭੂਤ ਸਵਾਰ ਹੈ। ਪਤੀ ਦੇ ਨਜਾਇਜ਼ ਸੰਬੰਧਾਂ ਦਾ ਜਦ ਉਸਨੇ ਵਿਰੋਧ ਕੀਤਾ ਤਾਂ ਉਸਦੇ ਪਤੀ ਨੇ ਲੋਹੇ ਦੀ ਰਾੜ ਦੇ ਨਾਲ ਉਸਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਪੀੜਤ ਮਹਿਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਮ ਤੇ ਕਿੱਥੇ ਗਏ?
ਕੁਲਵਿੰਦਰ ਮੇਰਾ ਨਾਮ ਹੈ, ਬੇਦੀ ਕਲੋਨੀ ਫੇਸ 2 ਵਿੱਚ ਕੇ ਗਈ ਮੈਂ।
ਹਾਂਜੀ, ਕਿੰਨੀ ਦੇਰ ਹੋ ਗਈ ਵਿਆਹ ਹੋਏ ਤੇ ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਮੇਰੇ ਤਿੰਨ, ਇੱਕ 16 ਸਾਲਾਂ ਦੀ ਬੇਟੀ, ਇੱਕ 14 ਸਾਲਾਂ ਦੀ, 12 ਸਾਲਾਂ ਦਾ ਮੇਰਾ ਬੇਟਾ। ਮੇਰੇ ਬੱਚੇ ਜਵਾਨ ਨੇ।
ਕਿਸ ਤਰ੍ਹਾਂ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲਦੇ?
ਝਾੜੂ ਪੋਚਾ ਕਰਨੇ ਸਰ।
ਤੇ ਜਿਹੜੀ ਉਹ ਤੁਹਾਡੇ ਘਰ ਵਾਲੇ ਰੱਖੀ ਨਹੀਂ ਹੈ, ਉਹ ਕੀ ਹੋਇਆ, ਕੀ ਦੱਸਿਆ ਕੀ?
ਉਹ ਜਨਾਨੀ ਰੱਖੀ ਹੈ ਵੀ PNC Rudra ਉਹ ਰੁਦਰਾ ਅਕੈਡਮੀ 'ਚ ਕੰਮ ਕਰਦੇ ਸੀ ਤੇ ਝਾੜੂ ਪੋਚਾ, ਉਹ ਵੀ ਝਾੜੂ ਪੋਚਾ ਦੇ ਵੀ, ਤੇ ਇਹਨਾਂ ਦੇ ਇਕੱਠਿਆਂ ਦੇ ਸੰਬੰਧ ਬਣ ਗਏ, ਬਹਿਣ ਉੱਠਣ ਇਕੱਠੇ ਲੱਗ ਗਏ, ਭੈਣ ਬਣਾ ਲਈ, ਭੈਣ ਤੋਂ ਇਹਨੇ ਰੰਨ ਬਣਾ ਲਈ।
ਹੂੰ ਹੂੰ
ਉਦੋਂ ਬਾਅਦ ਘਰੇ ਲਿਆਉਣ ਲੱਗ, ਘਰੇ ਗੰਦ ਕਰਨ ਲੱਗ ਗਿਆ। ਮੈਨੂੰ ਕੰਮ ਤੇ ਛੱਡ ਆਉਂਦਾ ਸੀ, ਬੱਚੇ ਕੰਮ ਤੇ ਛੱਡ ਆਉਂਦਾ ਸੀ, ਘਰੇ ਲੈ ਆਉਂਦਾ ਸੀ ਸ਼ਰੇਆਮ। ਤੇ ਮੈਨੂੰ ਆਂਢ ਗੁਆਂਢ ਨੇ ਦੱਸਿਆ ਵੀ ਤੇਰਾ ਬੰਦਾ ਘਰੇ ਜਨਾਨੀ ਲਿਆਂਦਾ ਤੇ ਇੰਨੇ ਇੰਨੇ ਢਾਈ ਢਾਈ ਘੰਟੇ ਵਿੱਚ ਰੱਖਦਾ ਹੈ, ਡੇਢ ਬੂਹਾ ਲਾ ਲੈਂਦਾ ਹੈ ਤੇ ਵੀ ਇਸ ਤਰ੍ਹਾਂ ਲਿਆਂਦਾ ਸ਼ਰੇਆਮ। ਤੇ ਮੈਂ ਫਿਰ ਰੌਲਾ ਪਾਉਣ ਲੱਗ ਪਈ, ਲੜਾਈ ਕਰਨ ਲੱਗ ਪਈ। ਉਸ ਦਿਨ ਤੋਂ ਸਾਡੀ ਲੜਾਈ ਸ਼ੁਰੂ ਹੋ ਗਈ। 2.5 ਸਾਲ ਹੋ ਗਏ ਸਾਡੀ ਲੜਾਈ 'ਚ, 2.5 ਸਾਲ ਹੋ ਗਏ ਬੁੜੀ ਰੱਖੀ ਨੂੰ ਲੜਾਈ 'ਚ। ਉਹ ਢਾਈਆਂ ਸਾਲਾਂ ਤੋਂ ਮੈਨੂੰ ਕੁੱਟਦਾ ਮਾਰਦਾ, ਇਸ ਤਰ੍ਹਾਂ ਹੀ ਮੈਨੂੰ ਕੁੱਟਾਂ ਮਾਰਾਂ, ਐਵੇਂ ਸਿਰ ਪਾੜ, ਅੱਗੇ ਪੰਜ ਟਾਂਕੇ ਲੱਗੇ ਸੀ। ਮੈਨੂੰ ਕੁੱਟਾਂ ਮਾਰ ਐਵੇਂ ਕਰਦਾ ਆਉਂਦਾ ਤੇ ਮੈਂ ਬਚਾ ਆਪ ਵੀ ਮੈਂ ਛਡਾਣ ਹੀ ਛੱਡ, ਕਹਿੰਦਾ ਉਹੀ ਰੱਖਾਂ ਮੈਂ, ਅਮਨ ਬਿਨਾਂ ਬਚ ਨਹੀਂ ਸਕਦਾ। ਭੱਟੀਆਂ ਵਾਲੀ ਬਸਤੀ ਦੀ ਅਮਨ ਨਾਂ ਕੁੜੀ ਦਾ, ਭੱਟੀਆਂ ਵਾਲੀ ਬਸਤੀ ਰਹਿਣ ਵਾਲੀ।
ਹੂੰ। ਤੇ ਤੁਸੀਂ ਰੋਕਦੇ ਹੋ ਤੇ ਜਿਹੜੀ ਹੁਣ ਤੁਹਾਡੇ ਤੇ ਹਮਲਾ ਕੀਤਾ, ਕਿਵੇਂ ਕੀਤਾ?
ਹਮਲਾ ਕੀਤਾ, ਉਹਨੂੰ ਮਿਲ ਕੇ ਆਏ ਨੇ, ਨਸ਼ਾ ਪੱਤਾ ਕੀਤਾ ਸੀ ਫੁੱਲ, ਕੈਪਸੂਲ ਘਰੋਂ ਮੇਰੇ ਸਾਹਮਣੇ ਖਾ ਤੇ ਗਿਆ, ਪੋਸਤ ਖਾ ਤੇ ਗਿਆ, ਸ਼ਰਾਬ ਰੱਜ ਕੇ ਪੀ ਤੇ ਗਿਆ। ਫਿਰ ਉੱਧਰੋਂ ਵੀ ਗੰਦ ਪਿੱਲ ਖਾ ਕੇ, ਗੰਦ ਪਿੱਲ ਉਹਦੇ ਨਾਲ ਕਰਕੇ ਫਿਰ ਮੇਰੇ ਕੋਲ ਆਇਆ। ਫਿਰ ਆਂਦੇ ਨੂੰ ਮੈਂ ਆਖਿਆ, ਮੈਨੂੰ ਮੈਂ ਆ ਗਿਆ ਤੇ ਮੈਨੂੰ ਆਂਹਦਾ ਰੋਟੀ ਦੇ, ਤੇ ਮੈਂ ਗੁੱਸੇ ਨਾਲ ਰੋਟੀ ਨਹੀਂ ਫੜਾਈ ਇਹਨਾਂ ਨੂੰ, ਰੋਟੀ ਨਹੀਂ ਮੈਂ ਫੜਾਈ। ਤੇ ਮੈਂ ਆਪਦਾ ਝਾੜੂ ਲਾਈ ਜਾਂਦੀ, ਝਾੜੂ ਲਾਉਂਦਾ ਲਾਉਂਦਾ ਰੋਟੀ ਖਾਂਦਾ ਖਾਂਦਾ ਮੈਨੂੰ ਆਂਹਦਾ ਮੈਂ ਪੰਚਾਇਤ ਇਕੱਠੀ ਕਰਨੀ। ਮੈਂ ਕਿਹਾ ਕਿਸ ਗੱਲ ਤੋਂ ਕਰੇਂਗਾ ਪੰਚਾਇਤ ਇਕੱਠੀ? ਮੈਂ ਕਿਹਾ ਕਾਹਦੇ ਤੋਂ ਕਰੇਂਗਾ? ਕਹਿੰਦਾ ਤੂੰ ਮੈਨੂੰ ਨਜਾਇਜ਼ ਕਹਿੰਦੀ, ਨਜਾਇਜ਼ ਕਹਿੰਦੀ। ਮੈਂ ਕਿਹਾ ਕਾਸ਼ ਨਜਾਇਜ਼ ਅੱਜ ਤੱਕ ਨਹੀਂ ਮੈਂ ਕਿਹਾ।
ਤੇ ਵੀ ਨਜਾਇਜ਼ ਨਹੀਂ ਮੈਂ ਕਦੇ ਕਿਹਾ ਵੀ ਇਹਨੇ ਮੈਨੂੰ ਨਾ ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤੇ ਮੈਂ ਭੱਜ ਕੇ ਇਹ ਕੋਠੇ ਤੇ ਗਿਆ ਰਾੜ ਲੈਣ। ਰਾੜ ਇਹਨੇ ਮੇਰੇ ਮਾਰਨ ਲਈ ਸਾਂਭ ਕੇ ਰੱਖਿਆ। ਇਸ ਟਾਈਮ ਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ। ਹਾਂਜੀ, ਕਹਿੰਦਾ ਮੈਂ ਤੈਨੂੰ ਵੱਢਣਾ ਟੁੱਕਣਾ ਮਾਰਨਾ।
ਕਿਸ ਤਰ੍ਹਾਂ ਦਾ ਇਹਦੇ ਤੇ ਭੂਤ ਆ?
ਇਸ਼ਕ ਦਾ ਭੂਤ ਸਵਾਰ ਏ, ਇਸ਼ਕ ਕਰਨਾ ਚਾਹੁੰਦਾ ਬਸ, ਇਸ਼ਕ ਇਸ਼ਕ। ਨਾ ਦਾ ਬੇਟੀਆਂ ਹੋਣ, ਨਾ ਇਹ ਹੋਵੇ, ਨਾ ਬੇਟਾ ਹੋਵੇ। ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ, ਨਾ ਬੇਟੇ ਦਾ ਬਣਦਾ, ਨਾ ਬੇਟੀਆਂ ਦਾ ਬਣਦਾ, ਨਾ ਮੇਰਾ ਬਣਦਾ। ਕਹਿੰਦਾ ਅਮਨ ਹੀ ਅਮਨ ਹੋਵੇ ਬਸ।
ਇਹੋ ਜਿਹਾ ਭੂਤ ਸਵਾਰ ਜਿਹੜਾ ਤੁਹਾਨੂੰ ਪਰਿਵਾਰ ਨੂੰ ਮਾਰਨ ਲੱਗਾ।
ਹਾਂਜੀ, ਬੱਚੇ ਮੈਂ ਬੱਚਿਆਂ ਨੂੰ ਰਾਤ ਨੂੰ ਧਮਕੀ ਦਿੱਤੀ, ਬੱਚੇ ਮੈਂ ਘਰੋਂ ਕੱਢ ਬੈਠੀ, ਗਲਤੀ ਬੜੀ ਕਰ ਲਈ। ਮੇਰੇ ਬੱਚਿਆਂ ਨੂੰ ਮੈਂ ਘਲਾ ਬੈਠੀ ਤਾਊ ਕੋਲੇ, ਮੈਂ ਕਿਹਾ ਮਾਰ ਨਾ ਦੇਵੇ ਮੇਰੇ ਬੱਚਿਆਂ ਨਾ ਮਾਰ ਦੇ, ਮੈਂ ਭੱਜ ਜਾਂਗੀ। ਭੱਜਣ ਦੀ ਕੋਸ਼ਿਸ਼ ਕੀਤੀ, ਦਿਨੇ ਇਹਨੇ ਮੇਰੇ ਤੇ ਇੰਨਾ ਵੱਡਾ ਹਮਲਾ ਕਰ ਦਿੱਤਾ।
ਤੇ
ਫਿਰ ਇੱਕ ਦਿਨ ਆਈ ਲੈ ਕੇ ਆਇਆ, ਅੰਦਰ ਲੈ ਕੇ ਵੜਿਆ ਬੈਠਾ, 1.5 ਘੰਟਾ ਹੋ ਗਿਆ। ਮੇਰਾ ਜੇਠ ਆਇਆ, ਜੇਠ ਨੇ ਅੰਦਰ ਮੌਕਾ ਵੇਖਿਆ, ਅੰਦਰ ਚੁੰਨੀ ਉਹਦੀ ਪਈ ਸੀ, ਉਹਦਾ ਪਰਸ ਪਿਆ ਸੀ ਅੰਦਰ। ਭਰਾ ਅੰਦਰ ਲੈ ਕੇ ਮੇਰੇ ਘਰ ਵਾਲਾ ਜਨਾਨੀ ਨੂੰ ਸੁੱਤਾ ਪਿਆ ਸੀ ਮੇਰੇ ਕਮਰੇ 'ਚ, ਤੇ ਜਨਾਨੀ ਨੂੰ ਲੈ ਕੇ ਸੁੱਤਾ ਪਿਆ ਸੀ ਕਮਰੇ ਦੇ ਵਿੱਚ। ਭਰਾ ਨੇ ਬੂਹਾ ਖੁਲ੍ਹਾਇਆ, ਅੰਦਰ ਵਾੜਿਆ ਤੇ ਜਦੋਂ ਉਹ ਜਨਾਨੀ ਨੂੰ ਮਿਲ ਜੁੜ ਕੇ ਬਾਹਰ ਨਿਕਲਿਆ, ਫਿਰ ਉਹਨੇ ਉਸ 'ਚ ਕਮਰੇ 'ਚ ਮੇਰੇ ਕਮਰੇ ਦਾ ਜੰਦਰਾ ਲਾ ਤਾ। ਜੰਦਰਾ ਲਾ ਕੇ ਬਾਹਰ ਨਿਕਲਿਆ। ਫਿਰ ਆਪਦੇ ਭਰਾ ਨੂੰ ਆਂਹਦਾ, ਜਲਦੀ ਜਾ, ਜਲਦੀ ਜਾ। ਭਰਾ ਨੂੰ ਸਾਰਾ ਪਤਾ ਲੱਗ ਗਿਆ ਸੀ ਅੰਦਰ ਜਨਾਨੀ ਰੱਖੀ ਵੀ ਅੰਦਰ ਪਰਸ ਓਪਰਾ ਪਿਆ ਏ, ਮੋਬਾਇਲ ਉਹ ਪਿਆ ਏ, ਚੁੰਨੀ ਉਹਦੀ ਪਈ ਏ। ਮੇਰੀ ਬੇਟੀ ਨੇ ਦੱਸ ਵੀ ਦਿੱਤਾ, ਜਿਹੜੀ ਮੇਰੇ ਪਾਪਾ ਨਾਲ ਅਕੈਡਮੀ 'ਚ ਕੰਮ ਕਰਦੀ, ਪਾਪਾ ਜੀ ਉਹ ਜਨਾਨੀ ਏ। ਤੇ ਇਹਨਾਂ ਨੇ ਫਿਰ ਵੀ ਨਹੀਂ ਮੇਰੇ ਜੇਠ ਨੇ ਕੇਅਰ ਕੀਤੀ। ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕੁੱਟ ਕੇ ਮਾਰ ਗਏ, ਉਸੇ ਟਾਈਮ ਫੜ ਕੇ ਕੁਲਵਿੰਦਰ ਘਰੇ ਨੇ ਪਹਿਲੇ ਹੀ ਮੌਕਾ ਸੰਭਾਲਿਆ। ਇਹ ਗੱਲਾਂ ਨਹੀਂ ਤਾਂ ਇੱਥੋਂ ਤੱਕ ਮੈਂ ਨੌਬਤ ਨਹੀਂ ਸੀ ਆਉਣੀ ਜੇ ਇਹਦਾ ਪਰਿਵਾਰ ਇਹਦੇ ਤੇ।
ਇਹਨੇ ਜਿਹੜੀ ਇੱਕ ਰਾੜ ਫੜੀ ਸੀ ਤੁਹਾਡੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹਾਂਜੀ, ਮੈਨੂੰ ਰਾਤ ਵੀ ਉਹਨੇ ਕਿਹਾ ਸੀ ਵੀ ਮੈਂ ਤੈਨੂੰ ਮਾਰ ਦੇਣਾ ਫੌਜੀ। ਦਿਨੇ ਵੀ ਮੈਨੂੰ ਕਹਿੰਦਾ ਮਾਰ ਦੇਣਾ। ਫਿਰ ਕਹਿੰਦਾ ਲੈ ਅੱਜ ਤੇਰਾ ਤਾਂ ਕੰਮ ਕਰ ਹੀ ਦੇਣਾ, ਤੈਨੂੰ ਨਹੀਂ ਛੱਡਣਾ। ਮੈਨੂੰ ਜਦੋਂ ਰਾੜ ਚੱਕ।
ਤੁਸੀਂ ਬਚਾਅ ਕਰਨ ਲਈ ਭੱਜੇ?
ਹਾਂਜੀ, ਮੈਂ ਬਚਾਅ ਕਰਨ ਲਈ ਕਿਸੇ ਦੇ ਘਰੇ ਗਈ, ਉੱਥੇ ਮੈਨੂੰ ਰਾੜਾਂ ਮਾਰ ਮਾਰ ਸਿਰ ਪਾੜ। ਫਿਰ ਮੈਨੂੰ ਕਿਹਾ, ਆਕਾਸ਼ ਮੈਨੂੰ ਨਾ ਮਾਰ, ਵੇਖੋ ਮੇਰੇ ਖੂਨ, ਵੇਖੋ ਮੇਰੇ ਖੂਨ। ਇਹਨੇ ਮੈਨੂੰ ਫਿਰ ਵੀ ਨਾ ਲੋਕਾਂ ਨੇ ਨਹੀਂ ਛਡਾਇਆ।
ਲੋਕਾਂ ਨੇ ਛਡਾਇਆ ਨਹੀਂ?
ਫਿਰ ਮੈਨੂੰ ਕਹਿੰਦਾ ਕਿ ਮਾਸੀ ਸੱਸ ਘਰੇ ਮਿਲਾਂ ਦੀ ਪੈਸੇ ਲੈਂਦੀ ਮੇਰੇ ਘਰ ਵਾਲੇ ਤੋਂ, 1500 ਰੁਪਈਆ ਲੈਂਦੀ ਸੀ। ਬਾਹਰ ਆਪ ਬਹਿੰਦੀ ਸੀ ਬੂਹੇ ਅੱਗੇ, ਅੰਦਰ ਇਹਨਾਂ ਨੂੰ ਵਾੜ ਦਿੰਦੀ ਸੀ, ਮਿਲਾਉਂਦੀ ਸੀ। ਸੱਸ ਮੇਰੀ ਇਹਦੇ ਨਾਲ ਸਹਿਮਤ ਸੀ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਤੂੰ ਇਹ ਮਰ ਵੀ ਜਾਏਗੀ ਤੈਨੂੰ ਨਵੀਂ ਲਿਆ ਦਾਂਗੇ।
ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ ਇਹੋ ਜਿਹੀ।
ਹਾਂਜੀ, ਕਾਰਵਾਈ ਜਿੰਨੀ ਵੀ ਸਖਤ ਤੋਂ ਸਖਤ ਹੋ ਸਕੇ ਓਨੀ।